ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਅੱਜ ਫੇਰ ਆਪਾਂ ਚਰਚਾ ਕਰਾਂਗੇ ਸਿਹਤ ਦੀ। ਮੈਨੂੰ ਬੇਹੱਦ ਖੁਸ਼ੀ ਹੈ ਕਿ ਮੇਰਾ ਇਹ ਚੈਨਲ ਜਿਹੜਾ ਉਹਨੂੰ ਯੰਗਸਟਰਸ ਵੀ ਦੇਖ ਰਹੇ ਨੇ। YouTube ਤੁਹਾਨੂੰ ਇੱਕ ਰਿਪੋਰਟ ਜਿਹੀ ਦਿਖਾਉਂਦਾ ਜਿਹਦੇ ਵਿੱਚ ਪਤਾ ਲੱਗਦਾ ਤੁਹਾਨੂੰ ਕਿ ਕਿਹੜੇ ਸਾਲ ਤੋਂ ਲੈ ਕੇ ਕਿਹੜੇ ਸਾਲ ਦੀ ਉਮਰ ਵਾਲੇ ਜਿਹੜੇ ਬੰਦੇ ਨੇ ਤੁਹਾਡਾ ਚੈਨਲ ਦੇਖ ਰਹੇ ਨੇ। ਤੋ ਤੇਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਪਲੱਸ ਤੱਕ ਦੀਆਂ ਅਲੱਗ-ਅਲੱਗ ਕੈਟਾਗਰੀਜ਼ ਹੈ। ਤੋ ਇਹ ਮੇਰੇ ਵਾਲੇ ਚੈਨਲ ਨੂੰ ਯੰਗਸਟਰਸ ਵੀ ਦੇਖ ਰਹੇ ਨੇ। ਇਹਦੀ ਮੈਨੂੰ ਬੇਹੱਦ ਖੁਸ਼ੀ ਹੈ ਕਿਉਂਕਿ ਮੇਰੀ ਇਹ ਜਿਹੜਾ ਉਪਰਾਲਾ ਸੀ, ਮੇਰੀ ਇਹ ਜਿਹੜੀ ਕੋਸ਼ਿਸ਼ ਜਿਹੜੀ ਹੈ ਉਹ ਇਹ ਸੀਗੀ ਕਿ ਸਿਹਤ ਨੂੰ ਵਿਗਾੜਨ ਤੋਂ ਪਹਿਲਾਂ ਸਿਹਤ ਦੀ ਸੰਭਾਲ ਕਰ ਲਈ ਜਾਵੇ, ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਜਦੋਂ ਅਸੀਂ ਵਿਗਾੜ ਲੈਂਦੇ ਹਾਂ ਆਪਣਾ ਸਿਸਟਮ, ਉਦੋਂ ਉਹਨੂੰ ਰਿਕਵਰ ਕਰਨਾ ਬਹੁਤ ਮੁਸ਼ਕਿਲ ਹੈ, ਆਸਾਨ ਨਹੀਂ ਹੈ। ਮਤਲਬ ਮੇਨ ਸਾਰਿਆਂ ਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਦੱਸੋ ਜੀ ਕੀ ਖਾਈਏ ਤੇ ਠੀਕ ਹੋ ਜਾਵਾਂਗੇ। ਕੋਈ ਇਸ ਤਰ੍ਹਾਂ ਦਾ ਜਾਦੂ ਮੰਤਰ ਨਹੀਂ ਹੈ, ਕੋਈ ਇਹੋ ਜਿਹੀ ਇੱਕ ਔਸ਼ਧੀ ਜਾਂ ਇਹੋ ਜਿਹਾ ਕੁਛ ਨਹੀਂ ਹੈ ਕਿ ਤੁਸੀਂ ਇੱਕ ਚੀਜ਼ ਖਾਣ ਲੱਗ ਜਾਓ ਤੇ ਤੁਸੀਂ ਰਿਕਵਰ ਹੋ ਜਾਓਗੇ। ਡੈਮੇਜ ਇੱਕ ਦਿਨ ਦੇ ਵਿੱਚ ਨਹੀਂ ਹੋਈ ਸਰੀਰ ਨੂੰ, ਜਿਹੜੀ ਗੱਲ ਮੈਂ ਸ਼ੁਰੂ ਤੋਂ ਬਾਰ-ਬਾਰ ਕਹਿੰਦਾ ਆ ਰਿਹਾ, ਸਰੀਰ ਲੜਦਾ ਰਹਿੰਦਾ ਪਰ ਅਸੀਂ ਅਣਜਾਣੇ ਦੇ ਵਿੱਚ ਉਹਦਾ ਸ਼ੋਸ਼ਣ ਕਰਦੇ ਰਹਿੰਦੇ ਹਾਂ। ਪਿਛਲੀਆਂ ਵੀਡੀਓਜ਼ ਦੇ ਵਿੱਚ ਮੈਨੂੰ ਇਸ ਚੀਜ਼ ਦੀ ਵੀ ਬੇਹੱਦ ਖੁਸ਼ੀ ਹੈ ਕਿ ਸਵਾ ਲੱਖ ਲੋਕਾਂ ਨੇ ਦੇਖਿਆ ਕਿ ਤਾਸੀਰ ਦੇ ਬਾਰੇ ਹੁਣ ਗੱਲ ਕਰਦੇ ਨੇ WhatsApp ਦੇ ਉੱਤੇ ਜਾਂ ਜਿਵੇਂ ਵੀ, ਤਾਂ ਲੋਕ ਆਪਣੀ ਤਾਸੀਰ ਬਾਰੇ ਅਵੇਅਰ ਹੋ ਗਏ, ਹੈ ਨਾ। ਇਹ ਬਹੁਤ ਵਧੀਆ ਗੱਲ ਹੈ। ਛੱਬੀ ਨੰਬਰ ਵੀਡੀਓ ਜਿਹੜੀ ਸੀ ਔਰ ਤੀਹ ਨੰਬਰ ਵੀਡੀਓ, ਪਿਛਲੀ ਵੀਡੀਓ ਦੇ ਵਿੱਚ ਅਸੀਂ ਗੁਣ ਦੇ ਬਾਰੇ ਵੀ ਗੱਲ ਕੀਤੀ, ਕਿਉਂਕਿ ਹਰ ਇਨਸਾਨ ਅਲੱਗ ਹੈ, ਹਰ ਬੰਦੇ ਦੀ ਤਾਸੀਰ ਔਰ ਗੁਣ ਅਲੱਗ ਨੇ, ਅਤੇ ਉਹ ਉਹਨਾਂ ਦੀ ਜੇ ਸਾਨੂੰ ਸਮਝ ਆਵੇ ਤਾਂ ਫਿਰ ਅਸੀਂ ਆਪਣੇ ਸਰੀਰ ਨੂੰ ਸਹੀ ਕਿਵੇਂ ਰੱਖਣਾ ਉਹਦੇ ਬਾਰੇ ਅੱਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਚਰਚਾ ਕਰਾਂਗੇ। ਤਾਂ ਡਾਇਰੈਕਸ਼ਨ ਉਹ ਸਹੀ ਹੋ ਰਹੀ ਹੈ। ਅਸੀਂ ਨਾਰਮਲੀ ਜਦੋਂ ਡਾਕਟਰ ਕੋਲ ਕਦੋਂ ਜਾਂਦੇ ਹਾਂ? ਜਦੋਂ ਅਸੀਂ ਬਿਮਾਰ ਹੋ ਗਏ ਹੁੰਦੇ ਹਾਂ। ਉਹ ਡਾਕਟਰ ਫਿਰ ਚਾਹੇ ਐਲੋਪੈਥੀ ਦਾ ਡਾਕਟਰ ਹੈ, ਚਾਹੇ ਆਯੁਰਵੇਦ ਦਾ ਡਾਕਟਰ ਹੈ, ਚਿਕਿਤਸਾ ਵਾਸਤੇ ਜਾਂਦੇ ਹਾਂ। ਤੋ ਆਯੁਰਵੇਦ ਵੀ ਅੱਜ ਦੀ ਡੇਟ ਦੇ ਵਿੱਚ ਅਤੇ ਐਲੋਪੈਥੀ ਤਾਂ ਮੁੱਢੋਂ ਹੀ ਸਿੱਕ ਕੇਅਰ ਹੈ, ਬਿਮਾਰ ਦੀ ਤਿਮਾਰਦਾਰੀ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਦੀ ਦੀ ਪੱਧਤੀਆਂ ਦਾ ਨਾਂ ਹੈ। ਜਦਕਿ health care ਕੁਛ ਹੋਰ ਹੈ। health ਮਤਲਬ ਤੁਹਾਡਾ ਸਰੀਰ ਵਿਗੜੇ ਹੀ ਨਾ, ਖਰਾਬ ਹੀ ਨਾ ਹੋਵੇ। ਅਤੇ ਜਦੋਂ ਐਲੋਪੈਥੀ ਦੇ ਕੋਲ ਅਸੀਂ ਜਾਂਦੇ ਹਾਂ, ਦੇਖੋ ਐਲੋਪੈਥੀ ਨੂੰ ਤੁਸੀਂ ਨਗੇਟ ਨਹੀਂ ਕਰ ਸਕਦੇ। ਐਲੋਪੈਥੀ ਬਹੁਤ ਜ਼ਬਰਦਸਤ ਵਿਗਿਆਨ ਹੈ ਔਰ ਐਵੀਡੈਂਸ ਬੇਸਡ, ਰਿਸਰਚ ਬੇਸਡ ਚੀਜ਼ਾਂ ਨੇ। ਬਹੁਤ ਉਹਨੂੰ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕੀਤੀ ਹੈ ਐਲੋਪੈਥੀ ਨੇ, ਔਰ ਉਹਦੇ ਪਹਿਲਾਂ ਟਰਾਇਲਸ ਹੁੰਦੇ ਨੇ, ਕਲੀਨਿਕਲ ਟਰਾਇਲਸ, ਪਹਿਲਾਂ ਚੂਹਿਆਂ 'ਤੇ, ਜਾਨਵਰਾਂ 'ਤੇ, ਫਿਰ ਇਨਸਾਨਾਂ 'ਤੇ, ਬਹੁਤ ਲੰਬਾ ਚੌੜਾ ਉਹਦੀ ਰਿਸਰਚ ਹੁੰਦੀ ਹੈ, ਫਿਰ ਹੀ ਕਿਸੇ ਚੀਜ਼ ਨੂੰ ਮਤਲਬ ਉਹ ਉਹਨੂੰ as a drug, as a ਦਵਾਈ ਉਹਨੂੰ ਘੋਸ਼ਿਤ ਕੀਤਾ ਜਾਂਦਾ। ਠੀਕ ਹੈ, ਇੱਥੇ ਗੈਪ ਹੈਗੇ ਨੇ ਔਰ ਰਿਪੋਰਟਸ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ, ਫਾਰਮਾਸਿਊਟੀਕਲਸ ਦੀ ਆਮਦਨ ਵਧਾਉਣ ਦੇ ਚੱਕਰ ਦੇ ਵਿੱਚ, ਸਾਨੂੰ ਬਿਮਾਰ ਕਰਕੇ ਰੱਖਣ ਅਤੇ ਸਾਡੇ 'ਤੇ ਰਾਜ ਕਰਨ ਦੇ ਚੱਕਰ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਰਿਪੋਰਟਸ ਨੇ ਜਿਹੜੀਆਂ ਕਿ ਗੜਬੜ ਹੋ ਸਕਦੀਆਂ ਨੇ ਔਰ ਬਹੁਤ ਸਾਰੀਆਂ ਰਿਸਰਚਸ ਵੀ ਇਸ ਤਰ੍ਹਾਂ ਪੈਸੇ ਦੇ ਕੇ ਕਰਵਾਈਆਂ ਜਾ ਸਕਦੀਆਂ ਹੋਣਗੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਜਦੋਂ ਅਸੀਂ ਆਪਣੇ ਅੰਗਾਂ ਨੂੰ ਖਰਾਬ ਕਰ ਲੈਂਦੇ ਹਾਂ, ਉਦੋਂ ਇੱਕਮਾਤਰ ਜੇ ਜਿਹੜੀ ਸਪੋਰਟ ਹੈ ਉਹ ਐਲੋਪੈਥੀ ਤੋਂ ਮਿਲਦੀ ਹੈ। ਤਾਂ ਤੁਸੀਂ ਇਹ ਨਾ ਸਮਝੋ ਕਿ ਐਲੋਪੈਥੀ ਨੂੰ ਤੁਸੀਂ ਬੰਦ ਕਰ ਦੋਗੇ ਇਮੀਡੀਏਟਲੀ ਤਾਂ ਉਲਟਾ ਖਰਾਬੀ ਹੋਊਗੀ, ਹਟ ਜੂਗੀ ਤੁਹਾਡੀ ਦਵਾਈ ਹੌਲੀ ਹੌਲੀ ਜਦੋਂ ਤੁਹਾਡੇ ਔਰਗਨਸ ਜਿਹੜੇ ਨੇ ਉਹ ਠੀਕ ਹੋਣ ਹੋਣ ਲੱਗ ਜਾਣਗੇ। ਪਰ ਉਹ ਕਿੰਨੀ ਖਰਾਬੀ ਤੁਸੀਂ ਆਪਣੇ ਔਰਗਨਸ ਨੂੰ ਕਰ ਚੁੱਕੇ ਹੋ, ਉਹਦੇ 'ਤੇ ਡਿਪੈਂਡ ਕਰੂਗਾ ਕਿ ਰਿਕਵਰੀ ਕਿਵੇਂ ਹੋਊਗੀ। ਤਪੱਸਿਆ ਹੈ ਬਹੁਤ ਵੱਡੀ। ਪਹਿਲੀ ਚੀਜ਼ ਤਾਂ ਇਹ ਕਿ ਜਿਹੜੇ ਯੰਗਸਟਰਸ ਨੇ, ਜਿਨ੍ਹਾਂ ਜਿਨ੍ਹਾਂ ਨੂੰ ਹਾਲੇ ਪਤਾ ਹੀ ਨਹੀਂ ਕਿ ਰੋਗ ਕੀ ਚੀਜ਼ ਹੁੰਦੀ ਹੈ। ਵੈਸੇ ਤਾਂ ਮੈਨੂੰ ਮਤਲਬ ਇਸ ਚੀਜ਼ ਦਾ ਬਹੁਤ ਦੁੱਖ ਹੁੰਦਾ ਜਦੋਂ ਮੈਨੂੰ ਇਸ ਚੀਜ਼ਾਂ ਦਾ ਪਤਾ ਲੱਗਦਾ ਕਿ ਛੋਟੇ ਛੋਟੇ ਬੱਚਿਆਂ ਨੂੰ liver ਦੀਆਂ ਪ੍ਰੋਬਲਮਸ ਹੋ ਗਈਆਂ, ਅਸਥਮਾ ਦੀਆਂ ਪ੍ਰੋਬਲਮਸ ਹੋ ਗਈਆਂ, ਵਾਟ ਨਾਟ, ਕਿਹੜੀਆਂ ਕਿਹੜੀਆਂ diabetes ਦੀ ਦਿੱਕਤ ਹੋ ਗਈ। ਪਰ ਜਿਨ੍ਹਾਂ ਨੂੰ ਨਹੀਂ ਹੈਗੀ ਦਿੱਕਤ, ਉਹਨਾਂ ਵਾਸਤੇ ਜ਼ਿਆਦਾ ਜ਼ਰੂਰੀ ਹੈ ਇਹ ਸਮਝਣਾ, ਤਾਂ ਕਿ ਉਹ ਸਰੀਰ ਨੂੰ ਖਰਾਬ ਹੀ ਨਾ ਹੋਣ ਦੇਣ। ਜਿਹੜੇ ਪੱਚੀ ਤੀਹ ਪੈਂਤੀ ਸਾਲ ਦੇ ਬੰਦੇ ਨੇ, ਉਹ ਆ ਰਹੇ ਨੇ ਉੱਧਰਲੇ ਪਾਸੇ ਬਿਮਾਰੀਆਂ ਨੂੰ, ਕਿਉਂਕਿ ਡੈਮੇਜ ਉਹ ਕਰ ਰਹੇ ਨੇ। ਤੋ ਜਿਹੜੀ ਐਲੋਪੈਥੀ ਹੈ, ਇਹ ਨਾ ਸਮਝੋ ਕਿ ਉਹਨੇ ਔਸ਼ਧੀਆਂ ਦੇ ਉੱਤੇ, ਉਹਨੇ ਵਨਸਪਤੀ ਦੇ ਉੱਤੇ ਕੋਈ ਰਿਸਰਚ ਨਹੀਂ ਕੀਤੀ। ਐਲੋਪੈਥੀ ਦੇ ਵਿੱਚ ਵੀ ਕੱਲੀ ਕੱਲੀ ਜਿਹੜੀ ਸਾਡੀ ਫਲ, ਫਰੂਟ, ਸਬਜ਼ੀ, ਔਸ਼ਧੀ ਹੈ, ਉਹਦੇ ਵਿੱਚ ਕਿਹੜੇ ਕਿਹੜੇ ਫਾਈਟੋਕੈਮੀਕਲਸ ਹੈ, ਫਾਈਟੋ ਮਤਲਬ ਪਲਾਂਟ, ਉਹਦੇ ਕੈਮੀਕਲਸ ਕਿਹੜੇ ਕਿਹੜੇ ਨੇ, ਉਹਨਾਂ ਦਾ ਸਰੀਰ ਦੇ ਉੱਤੇ ਕੀ ਬੈਨੀਫਿਟ ਹੈ, ਉਹਦੇ 'ਤੇ ਵੀ ਰਿਸਰਚ ਹੋ ਰਹੀ ਹੈ। ਭਾਰਤੀ ਸਰਕਾਰ ਨੇ ਹੁਣ ਆਯੁਸ਼ ਨੂੰ ਦਿੱਤਾ ਕਈ ਹਜ਼ਾਰ ਕਰੋੜ ਰੁਪਈਆ ਕਿ ਆਯੁਰਵੇਦ ਦੀਆਂ ਜਿਹੜੀਆਂ ਔਸ਼ਧੀਆਂ ਨੇ ਉਹਦੇ 'ਤੇ ਹੋਰ ਰਿਸਰਚ ਕੀਤੀ ਜਾਵੇ, ਐਵੀਡੈਂਸ ਬੇਸਡ ਮੈਡੀਕ medicine ਉਹਦੀ ਬਣਾਈ ਜਾਵੇ। ਲੇਕਿਨ ਐਲੋਪੈਥੀ ਆਲਸੋ ਨੋਜ਼ ਕਿ ਇਹਨਾਂ ਦੇ ਜਿਹੜਾ ਤੁਹਾਡਾ ਵੈਜੀਟੇਟਿਵ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਕੀ ਗੁਣ ਨੇ, ਇਹ ਨਾ ਸਮਝੋ ਕਿ ਉਹਦੇ ਤੋਂ ਅਣਭਿੱਜ ਨੇ ਉਹ। ਠੀਕ ਹੈ, ਥੋੜ੍ਹਾ ਡਾਇਰੈਕਸ਼ਨ ਦਾ ਫਰਕ ਹੈ ਐਲੋਪੈਥੀ ਦਾ, ਉਹ ਹਰੇਕ ਇਨਸਾਨ ਨੂੰ ਇੱਕੋ ਹੀ ਤਰ੍ਹਾਂ ਦਾ ਸਮਝ ਕੇ ਟਰੀਟ ਕਰਨ ਦੀ ਕੋਸ਼ਿਸ਼ ਕਰਦੀ ਹੈ। ਜਿੱਥੇ ਗੈਪ ਹੈ, ਹਰੇਕ ਇੰਡੀਵਿਜੂਅਲ ਅਲੱਗ ਹੈ ਔਰ ਉਹਨੂੰ ਜੇ ਦੇਖ ਕੇ ਕਰਨਗੇ ਤਾਂ ਡਾਇਰੈਕਸ਼ਨ ਹੋਰ ਜਿਹੜੀ ਹੈ ਉਹ ਸਹੀ ਹੋ ਜੂਗੀ। ਤੋ ਅੱਜ ਦੀ ਡੇਟ ਦੇ ਵਿੱਚ ਅਜੋਕੀ ਸਾਇੰਸ, ਜਿਹੜੀ ਮਾਡਰਨ ਸਾਇੰਸ ਹੈ ਮਤਲਬ, ਉਹਦੇ ਵਿੱਚ ਵੀ ਆਹਾਰ ਜਿਹੜਾ ਹੈਗਾ ਤੁਹਾਡਾ ਉਹੀ ਔਸ਼ਧੀ ਆ। ਮਤਲਬ ਬਹੁਤ ਸਾਰੀਆਂ ਰਿਸਰਚ ਹੋ ਰਹੀਆਂ ਨੇ, ਵੱਡੇ ਵੱਡੇ ਪੇਪਰਸ ਨੇ ਜਿਹੜੇ ਛਪੇ ਨੇ ਕਿ ਕੈਂਸਰ ਦੀ ਦਵਾਈ ਦੀ ਜਗ੍ਹਾ ਫਲਾਂ ਫਲਾਂ ਫਲ ਜੇ ਤੁਸੀਂ ਖਾਂਦੇ ਹੋ, ਉਹ ਬੈਟਰ ਰਿਜ਼ਲਟਸ ਦੇ ਰਿਹਾ। ਇਹਦੇ 'ਤੇ ਵੀ, ਇਹ ਵੀ ਅਜੋਕੀ ਸਾਇੰਸ ਅੱਜ ਦੀ ਡੇਟ ਦੇ ਵਿੱਚ ਗੱਲ ਕਰ ਰਹੀ ਹੈ। ਉਹੋ ਜਿਹੀਆਂ ਰਿਪੋਰਟਾਂ ਨੂੰ ਉੱਪਰ ਨਹੀਂ ਆਉਣ ਦਿੱਤਾ ਜਾਂਦਾ, ਕਿਉਂਕਿ ਉਹ ਉੱਥੋਂ ਫਿਰ ਪ੍ਰੋਫਿਟੇਬਿਲਟੀ, ਪੈਸਾ ਕਮਾਉਣਾ ਜਿਹੜਾ ਉਹ ਘੱਟ ਜਾਂਦਾ, ਉਹ ਆਪਣੀ ਜਗ੍ਹਾ। ਪਰ ਜੇ ਤੁਸੀਂ ਇਹ ਸਮਝੋ ਕਿ ਜਿਹੜੀ ਆਯੁਰਵੇਦ ਹੈ ਉਹਨੂੰ ਤੁਸੀਂ ਸਿਰਫ ਚਿਕਿਤਸਾ ਪ੍ਰਣਾਲੀ ਵਾਂਗੂ ਸਮਝਦੇ ਹੋ ਔਰ ਇਹ ਸਮਝਦੇ ਹੋ ਕਿ ਕੋਈ ਵੀ ਤੁਸੀਂ ਜੜੀ ਬੂਟੀ ਜਿੰਨੀ ਮਰਜ਼ੀ ਜਦੋਂ ਮਰਜ਼ੀ ਖਾ ਪੀ ਸਕਦੇ ਹੋ, ਤਾਂ ਬਿਲਕੁਲ ਭੁਲੇਖਾ ਹੈ ਤੁਹਾਨੂੰ। ਜਿਹੜਾ ਇਹ ਜਿਹੜੀਆਂ ਜੜੀਆਂ ਬੂਟੀਆਂ ਨੇ, ਇਹ ਇਹਨਾਂ ਦੇ ਦੁਸ਼ਪ੍ਰਭਾਵ ਵੀ ਜਿਹੜੇ ਤੁਹਾਡੇ ਮੈਡੀਕਲ ਸਾਇੰਸ ਦੇ ਜਿੰਨੇ ਸਾਈਡ ਇਫੈਕਟਸ ਆ, ਉਨੇ ਸਾਈਡ ਇਫੈਕਟਸ ਇਹਦੇ ਵੀ ਨੇ। ਜਿਵੇਂ ਗਲੋਏ ਦੀ ਤੁਸੀਂ ਗੱਲ ਕਰਦੇ ਹੋ, ਸਿੱਧਾ liver ਦੇ ਉੱਤੇ ਅਟੈਕ ਕਰਦੀ ਹੈ, ਸਿੱਧਾ liver ਦੇ ਉੱਤੇ ਅਟੈਕ ਕਰਦੀ ਹੈ। ਔਰ ਇਸੇ ਤਰ੍ਹਾਂ ਜਿਹੜੀ ਅਸ਼ਵਗੰਧਾ, ਉਹ ਵੀ ਤੁਹਾਡਾ liver ਦੇ ਉੱਤੇ ਅਟੈਕ ਕਰਦੀ ਹੈ। ਗ੍ਰੀਨ ਟੀ ਹੈ, ਉਹ ਤੁਹਾਡੇ liver ਨੂੰ ਖਰਾਬ ਕਰਦੀ ਹੈ। ਤੁਸੀਂ ਇਹਦੀ ਪੜਚੋਲ ਕਰਨਾ ਔਰ ਇਹਦੇ ਉੱਪਰ ਐਵੀਡੈਂਸ ਬੇਸਡ ਸਟੱਡੀਜ਼ ਨੇ। ਮਤਲਬ ਜਦੋਂ ਹੁਣ ਕੋਵਿਡ ਕਾਲ ਚੱਲਿਆ ਸੀ, ਲੋਕਾਂ ਨੇ ਕਾੜੇ ਬਣਾ ਬਣਾ ਕੇ ਪੀਣੇ ਸ਼ੁਰੂ ਕਰ ਲਏ, ਕੋਈ ਵੀ ਕਿੰਨੀ ਵੀ ਕਦੀ ਵੀ, ਇਸ ਤਰ੍ਹਾਂ ਨਹੀਂ ਹੈਗਾ, ਉਹ ਖਰਾਬ ਕਰੂਗਾ ਉਲਟਾ ਤੁਹਾਡੇ liver ਨੂੰ, ਹੋਰ ਅੰਗਾਂ ਨੂੰ। ਜਿਵੇਂ ਹੁਣ ਤੁਸੀਂ ਤ੍ਰਿਫਲਾ ਦੀ ਗੱਲ ਕਰਦੇ ਆ, ਸਭ ਨੂੰ ਲੱਗਦਾ ਤ੍ਰਿਫਲਾ ਬਹੁਤ ਵਧੀਆ, ਠੀਕ ਹੈ ਵਧੀਆ ਉਹ, ਲੇਕਿਨ ਜਿਹੜੀ ਤ੍ਰਿਫਲਾ ਕਦੋਂ ਲੈਣੀ ਹੈ, ਕਿੰਨੀ ਲੈਣੀ ਹੈ, ਕਿਹੜੀ ਤਾਸੀਰ ਵਾਲੇ ਨੂੰ ਕਿੰਨ ਕਿੰਨੀ ਲੈਣੀ ਚਾਹੀਦੀ ਹੈ। ਹੁਣ ਜੇ ਤੁਹਾਡੀ ਤਾਸੀਰ ਜਿਹੜੀ ਹੈ ਕਫ ਪਿੱਤ ਦੀ ਤਾਸੀਰ ਹੈ, ਤਾਂ ਤੁਹਾਨੂੰ ਜਿਹੜੀ ਤ੍ਰਿਫਲਾ ਹੈਗੀ ਹੈ ਇੱਕ ਹਰੜ, ਇੱਕ ਬਹੇੜਾ, ਇੱਕ ਆਮਲਾ, ਮਤਲਬ one is to one is to one the ratio ਵਾਲੀ ਤੁਹਾਨੂੰ ਲੈਣੀ ਚਾਹੀਦੀ ਹੈ। ਜੇ ਤੁਹਾਡੀ ਵਾਤ ਤਾਸੀਰ ਹੈ ਤਾਂ ਜਿਹੜੀ ਉਹਦੀ ਰੇਸ਼ੋ ਹੈ ਉਹ ਹੋਊਗੀ ਇੱਕ ਹਰੜ, ਦੋ ਬਹੇੜਾ ਅਤੇ ਤਿੰਨ ਆਮਲਾ, ਉਹਦੇ 'ਚ ਆਮਲਾ ਜ਼ਿਆਦਾ ਹੋਊਗਾ। ਫਿਰ ਕਦੋਂ ਲੈਣੀ ਹੈ, ਕਿਸ ਚੀਜ਼ ਨਾਲ ਲੈਣੀ ਹੈ। ਜੇ ਤੁਹਾਡੀ ਪਿੱਤ ਤਾਸੀਰ ਹੈ ਤਾਂ ਫਿਰ ਉਹ ਘਿਓ ਦੇ ਘਿਓ ਦੇ ਨਾਲ ਉਹਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਵਾਤ ਦੇ ਵਿੱਚ ਜੇ ਤੁਸੀਂ ਲੈਂਦੇ ਹੋ ਤਾਂ ਘਿਓ ਅਤੇ ਮਿਸ਼ਰੀ ਦੇ ਨਾਲ ਉਹ ਲੈਣੀ ਹੈ, ਕਿਸ ਵੇਲੇ ਲੈਣੀ ਹੈ। ਹੁਣ ਖਾਣੇ ਤੋਂ ਪਹਿਲਾਂ ਵੀ ਲੈਣੀ ਹੈ ਤਾਂ ਕਿ ਜਟਾਰ ਅਗਨੀ ਤੁਹਾਡੀ ਵੱਧ ਜਾਵੇ, ਜਿਹਦੀ ਪਹਿਲਾਂ ਹੀ ਤੀਖਣ ਹੈ, ਜੇ ਉਹ ਪਹਿਲਾਂ ਲੈ ਲੂਗਾ ਤਾਂ ਗੜਬੜ ਹੋਊਗੀ। ਅਤੇ ਖਾ ਆਯੁਰਵੇਦ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਮਧੁਰ ਰਸ ਹੈ, ਮਿੱਠਾ, ਉਹ ਖਾਣੇ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਹੁੰਦੀ ਹੈ, ਅਤੇ ਜਿਹੜਾ ਕਸੈਲਾ ਰਸ ਹੈ ਇਹ ਆਖਰ ਦੇ ਵਿੱਚ ਲੈਣਾ ਤੁਸੀਂ। ਜਦ ਕਿ ਅਸੀਂ ਗੁੜ ਨੂੰ ਵਧੀਆ ਵਧੀਆ ਕਹੀ ਜਾਂਦੇ ਹਾਂ, ਆਯੁਰਵੇਦ ਦੇ ਵਿੱਚ ਗੁੜ ਪਹਿਲਾਂ ਖਾਣੇ ਤੋਂ, ਉਹ ਵੀ ਪੁਰਾਣਾ ਔਰ ਥੋੜ੍ਹਾ ਜਿਹਾ ਲੈਣਾ, ਉਹ ਉਹਦੀ ਸਿਫਾਰਿਸ਼ ਹੈ। ਜਦ ਕਿ ਅਸੀਂ ਮਿੱਠਾ ਬਾਅਦ 'ਚ ਖਾਂਦੇ ਹਾਂ ਸਿਰਫ ਮੂੰਹ ਸਵਾਦ ਕਰਨ ਵਾਸਤੇ, ਜਦ ਕਿ ਕਸੈਲਾ ਐਂਡ 'ਤੇ ਲੈਣਾ ਤੁਹਾਨੂੰ ਚਾਹੀਦਾ। ਤੋ ਇਹਨੂੰ ਇਹ ਨਾ ਸਮਝੋ ਕਿ ਤੁਸੀਂ ਕੋਈ ਵੀ ਜਿਹੜੀ ਔਸ਼ਧੀ ਹੈ ਉਹਨੂੰ ਜਿਵੇਂ ਮਰਜ਼ੀ ਬਿਨਾਂ ਸੋਚੇ ਸਮਝੇ ਲਈ ਜਾਵਾਂਗੇ ਔਰ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਕਰੋਨਾ ਦੇ ਵਿੱਚ ਬਹੁਤ ਸਾਰੇ ਲੋਕ ਇਹਦੇ ਕਰਕੇ ਆਪਣੇ ਸਵਾਸਥ ਨਾਲ ਖਿਲਵਾੜ ਕਰ ਚੁੱਕੇ ਆ, ਬਹੁਤ ਲੋਕ ਇਹਦੇ ਕਰਕੇ ਮਤਲਬ ਮਰ ਵੀ ਮਰ ਵੀ ਸਕਦੇ ਨੇ, ਇੰਨਾ ਜ਼ਿਆਦਾ ਟੌਕਸਿਸਿਟੀ ਹੋ ਜਾਂਦੀ ਹੈ ਇਹ ਜਿਹੜੀਆਂ ਤੁਹਾਡੀਆਂ ਹਰਬਸ ਨੇ। ਮਤਲਬ ਜਿਹੜੇ naturopathy ਵਾਲੇ ਨੇ, ਮੇਰੇ ਆਪਣੇ ਜਾਣਨ ਵਾਲੇ ਬਹੁਤ ਇੰਟੈਲੀਜੈਂਟ naturopathy ਵਾਲੇ ਜਿਹੜੇ ਐਲੋਪੈਥੀ ਦੇ ਵੀ ਮਤਲਬ ਗਿਆਨ ਗਿਆਨ ਰੱਖਦੇ ਸੀਗੇ, ਉਹਨਾਂ ਨੇ ਬਾਕੀ ਸਾਰੀਆਂ ਪੈਥੀਆਂ ਦਾ ਵੀ ਅਧਿਐਨ ਕਰਿਆ ਅਤੇ ਵਧੀਆ ਨਾਂ ਉਹਨਾਂ ਦਾ ਸੀਗਾ ਹੈਗਾ। ਅਤੇ ਮੈਂ ਵੀ ਜਦੋਂ ਬਿਮਾਰ ਹੋਇਆ, ਜਦੋਂ ਮੈਨੂੰ ਇਹ ਸਾਰੀ ਚੀਜ਼ ਬਾਰੇ ਇੰਨਾ ਨਹੀਂ ਸੀ ਪਤਾ, ਮੈਂ ਵੀ ਗਿਆ ਉਹਨਾਂ ਕੋਲ, ਉਹ ਇੱਕੋ ਹੀ ਨੁਸਖਾ ਦਿੰਦੇ ਸੀ ਸਾਰਾ, ਤੁਹਾਡਾ ਮਤਲਬ ਸੁਣਦੇ ਵੀ ਨਹੀਂ ਸੀ, ਬਸ ਇੱਕੋ ਹੀ ਨੁਸਖਾ ਦਿੰਦੇ ਵੀ ਆਹ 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 ਖਾ ਲੈ।
ਤੇ ਉਹ ਖੁਦ ਬ- ਪੀੜਤ ਹੋ ਗਏ, ਖੁਦ ਬਿਮਾਰ ਹੋ ਗਏ, ਉਹ ਕੈਂਸਰ ਤੋਂ ਗ੍ਰਸਤ ਹੋ ਗਏ। ਔਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਉਹ ਉਹਨੂੰ ਅ, ਕਾੜਿਆਂ ਕੂੜਿਆਂ ਦੇ ਨਾਲ ਟਰੀਟ ਕਰਦੇ ਕਰਦੇ ਚੱਕਰ ਉਹਨਾਂ ਨੇ ਆਪਣੇ ਜਾਨ ਤੋਂ ਹੱਥ ਧੋ ਲਏ। ਤੋ ਅ, ਇਹਦਾ ਜਿਹੜਾ ਰਸਤਾ ਹੈਗਾ ਉਹ ਵਿੱਚ ਵਿਚਾਲੇ ਦਾ ਹੈਗਾ। ਔਸ਼ਧੀਆਂ ਦਾ ਜਿਹੜਾ ਸੇਵਨ ਹੈ ਉਹ ਵੀ ਦਵਾਈਆਂ ਜਿੰਨਾ ਘਾਤਕ ਹੋ ਸਕਦਾ। ਔਸ਼ਧੀ ਦੀ ਲੋੜ ਹੀ ਨਾ ਪਵੇ। ਅਸਲ ਦੇ ਵਿੱਚ ਜਿਹੜੀ ਤੁਹਾਡੀ ਸਿਹਤ ਹੈ ਉਹ ਤੁਹਾਡੀ ਰਸੋਈ ਦੇ ਵਿੱਚ ਹੀ ਹੈ। ਜੇ ਤੁਸੀਂ ਰਸੋਈ ਨੂੰ ਹੀ ਸਹੀ ਤਰ੍ਹਾਂ ਮੈਨੇਜ ਕਰ ਲਓ ਆਪਣਾ, ਤੇ ਮਤਲਬ ਸਾਡੇ ਪੁਰਾਣੇ ਕ- ਖਾਣ ਪਾਣ ਦੇ ਵਿੱਚ ਕਿ ਜੇ ਤੁਸੀਂ ਮੋਟਾ ਮੋਟਾ ਸਮਝੋ ਤਾਂ ਪੰਜ ਹੀ ਜਿਹੜੇ ਤੁਹਾਡੇ ਅ, ਜਿਹੜੀਆਂ ਚੀਜ਼ਾਂ ਨੇ ਉਹਦੇ 'ਚ ਹੀ ਸਾਰਾ ਕੁਝ ਮਿਲ ਜੂਗਾ ਤੁਹਾਨੂੰ, ਸਿਰਫ ਪੰਜ ਚੀਜ਼ਾਂ ਦੇ, ਮਤਲਬ ਸਬਜ਼ੀਆਂ ਉਹ ਤਾਂ ਆਪਣੀ ਜਗ੍ਹਾ ਹੈਗੀਆਂ ਨੇ, ਜੇ ਉਹਦੇ ਵਿੱਚ ਨਮਕ, ਮਿਰਚ, ਇਹ ਦੋ ਚੀਜ਼ਾਂ ਨੇ ਜਿਨ੍ਹਾਂ ਨੂੰ ਰੋਸਟ ਤੇ ਭੁੰਨਣ ਕ- ਭੁੰਨਣ ਦੀ ਲੋੜ ਨਹੀਂ, ਇਹ ਕੱਚੀਆਂ ਖਾਈਆਂ ਜਾ ਸਕਦੀਆਂ। ਉਸ ਤੋਂ ਬਾਅਦ ਹਲਦੀ, ਧਨੀਆ ਤੇ ਜੀਰਾ, ਪੰਜ ਚੀਜ਼ਾਂ ਨੇ। ਹਲਦੀ ਨੂੰ ਤੁਹਾਨੂੰ ਪਕਾਉਣਾ ਪੈਂਦਾ, ਜੇ ਤੁਸੀਂ ਕੱਚੀ ਹਲਦੀ ਪਾ ਲਓਗੇ ਤਾਂ ਉਹਦੇ ਵਿੱਚ ਆਪਣੀ ਸਬਜ਼ੀ ਦੇ ਵਿੱਚ ਤਾਂ ਉਹਦਾ ਟੇਸਟ ਨਹੀਂ ਆਊਗਾ, ਉਹ ਉਲਟਾ ਕੜਵਾ ਹੋ ਜਾਊਗਾ ਉਹ। ਧਨੀਆ ਤੇ ਜੀਰਾ। ਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਫੈਟ ਹੈ, ਜਿਹੜੀ ਫੈਟ ਆਣੀ ਹੈ, ਐਸੈਂਸ਼ੀਅਲ ਫੈਟ ਕਿੱਥੋਂ ਆਣੀ ਹੈ? ਤੇਲ ਦੇ ਵਿੱਚੋਂ। ਉਹ ਅੱਜ ਕੱਲ੍ਹ ਬੜੀ ਕੰਟਰੋਵਰਸੀ ਹੈ ਸੀਡ ਆਇਲਸ ਦੇ ਉੱਤੇ, ਪਰ ਸਰ੍ਹੋਂ ਦਾ ਤੇਲ ਜੇ ਤੁਸੀਂ ਉਹਨੂੰ ਪ੍ਰੋਪਰ ਬਣਾਇਆ ਹੋਵੇ ਜਾਂ ਸਨਫਲਾਵਰ ਆਇਲ ਬਣਾਇਆ ਹੋਵੇ ਤਾਂ ਉਹ ਉਹਦੇ ਨਾਲ ਤੁਸੀਂ ਜਿਹੜਾ ਨੋਰਮਲ ਤੜਕਾ ਜਿਹਦੇ ਗ੍ਰੇਵੀ, ਮਤਲਬ ਜਿਹੜੀ ਹਿੰਦੁਸਤਾਨੀ ਤਰੀ ਜਿਹੜੀ ਬਣਾਉਂਦੇ ਆ, ਗ੍ਰੇਵੀ ਜਿਹਦੇ 'ਚ ਹਰੇਕ ਸਬਜ਼ੀ ਬਣਦੀ ਹੈ, ਉਹੀ ਢੰਗ ਨਾਲ ਜੇ ਤੁਸੀਂ ਬਣਾ ਲਓ ਤਾਂ ਉਹਦੇ ਨਾਲ ਹੀ ਮਤਲਬ ਸਾ- ਸਾਰੀ ਸਿਹਤ ਉੱਥੇ ਹੀ ਆ ਜਾਊਗੀ ਤੁਹਾਡੀ। ਅੱਜ ਦੀ ਡੇਟ ਦੇ ਵਿੱਚ ਉਹ ਕਿਵੇਂ ਬਣਾਉਣੀ ਹੈ ਇਹਨੂੰ ਤਾਂ ਛੱਡੋ, ਸਾਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਸਬਜ਼ੀ ਅਸੀਂ ਖਰੀਦਣੀ ਕਿਸ ਤਰ੍ਹਾਂ, ਉਹ- ਉਹਦੀ ਉਹਦੀ ਪਛਾਣ ਕਿਵੇਂ ਕਰਨੀ ਹੈ। ਅਸੀਂ ਗੱਲ ਕਰਦੇ ਹਾਂ ਔਰਗੈਨਿਕ ਦੀ, ਅਸੀਂ ਗੱਲ ਕਰਦੇ ਹਾਂ ਜ਼ਹਿਰ ਮੁਕਤ ਦੀ, ਉਹਦੀ ਪਛਾਣ ਤਾਂ ਦੂਰ ਦੀ ਗੱਲ ਛੱਡ ਦਿਓ ਤੁਸੀਂ, ਜਿਹੜੀ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਵਿੱਚ ਵੀ ਜਿਹੜੀ ਸਬਜ਼ੀ ਉਗਾਈ ਜਾ ਰਹੀ ਹੈ, ਜੇ ਤੁਸੀਂ ਇੱਕ ਰੇਹੜੀ ਤੋਂ ਜਾਂ ਇੱਕ ਦੁਕਾਨ ਤੋਂ ਕਿਤੋਂ ਕੋਈ ਸਬਜ਼ੀ ਲੈਣ ਜਾਂਦੇ ਹੋ ਤਾਂ ਉਹਦੀ ਵੀ ਪਹਿਚਾਣ ਅ, ਅੱਜ ਦੀ ਡੇਟ ਦੇ ਵਿੱਚ ਮੇਰਾ ਖਿਆਲ ਬਹੁਤ ਸਾਰੇ ਲੋਕਾਂ ਨੂੰ ਹੈ ਨਹੀਂ ਕਿ ਵੀ ਇਹ ਇਹਦੇ ਇਹ ਇਹਨੂੰ ਕਿਸ ਤਰ੍ਹਾਂ ਪਰਖੀਏ ਵੀ ਇਹ ਅ, ਸਹੀ ਹੈ। ਇਹਦੇ 'ਤੇ ਮੈਂ ਇੱਕ ਪੂਰੀ ਵੀਡੀਓ ਬਣਾ ਰਿਹਾ ਜਿਹਦੇ ਵਿੱਚ ਬਾਜ਼ਾਰੋਂ ਜਿਹੜਾ ਆਪਾਂ ਫਲ ਫਰੂਟ ਖ- ਅ, ਖਰੀਦਣਾ ਉਹਦੀ ਪਹਿਚਾਣ ਕਿਵੇਂ ਕੀਤੀ ਜਾਵੇ, ਉਹਦੇ ਕਿਹੜੇ ਲੱਛਣ ਨੇ ਜਿਹੜੇ ਦੱਸਣਗੇ ਕਿ ਉਹ ਵਧੀਆ। ਉਸ ਵੀਡੀਓ ਦੇ ਵਿਚਲਾ ਇੱਕ ਇਹ ਛੋਟਾ ਜਿਹਾ ਕਲਿੱਪ ਆਪਾਂ ਦੇਖਦੇ ਹਾਂ ਜਿਹਦੇ ਵਿੱਚ ਮੈਂ ਬੇਸਿਕ ਜਿਹੜਾ ਪਿਆਜ਼, ਅਦਰਕ, ਟਮਾਟਰ ਇਹਨਾਂ ਚੀਜ਼ਾਂ ਬਾਰੇ ਗੱਲ ਕਰੀਏ। ਇਹ ਵੀਡੀਓ ਆਪਾਂ ਪਹਿਲਾਂ ਦੇਖਦੇ ਹਾਂ ਇਹਦੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੂਰਾ ਵੀਡੀਓ ਵੀ ਇਹ ਅ, ਤੁਹਾਡੇ ਨਾਲ ਸ਼ੇਅਰ ਕਰੂੰਗਾ। ਪਿਆਜ਼ ਇਹ ਹਰੇਕ ਤਰੀ ਤੜਕੇ ਵਾਸਤੇ ਸਭ ਤੋਂ ਜ਼ਰੂਰੀ ਚੀਜ਼ ਹੈ। ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਪਿੰਕ ਹੁੰਦਾ ਤੇ ਇੱਕ ਹੁੰਦਾ ਪਰਪਲ। ਜਿਹੜਾ ਪਰਪਲ ਵਾਲਾ ਹੈਗਾ ਇਹਦੀਆਂ ਜਿਹੜੀਆਂ ਫਾੜੀਆਂ ਨੇ ਬਹੁਤ ਮੋਟੀਆਂ ਹੁੰਦੀਆਂ ਨੇ, ਇਹਦੀ ਸਮੈਲ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ, ਕੱਟਣ ਵੇਲੇ ਅੰਗਾਂ ਦੇ ਵਿੱਚੋਂ ਪਾਣੀ ਵੀ ਬਹੁਤ ਆਉਂਦਾ।
ਅਤੇ ਜਿਹੜਾ ਪਿੰਕ ਵਾਲਾ ਹੈਗਾ ਉਹ ਬਰੀਕ ਹੁੰਦੇ ਨੇ ਲੇਅਰਸ ਉਹਦੇ ਔਰ ਮਿੱਠਾ ਹੁੰਦਾ। ਇਹ ਦੋਨਾਂ ਕੁਕਿੰਗ ਔਰ ਸਲਾਦ ਦੋਨਾਂ ਵਾਸਤੇ ਠੀਕ ਹੈ। ਅਤੇ ਜਿਹੜਾ ਐਂਡ ਤੁਹਾਡਾ ਹੁੰਦਾ ਉਹ ਬੰਦ ਹੋਣਾ ਚਾਹੀਦਾ, ਉਹ ਫਰੈਸ਼ ਦੀ ਨਿਸ਼ਾਨੀ ਹੈ। ਜੇ ਖੁੱਲ੍ਹਾ ਤਾਂ ਫਰੈਸ਼ ਨਹੀਂ। ਇਹਦਾ ਵਜ਼ਨ ਜਿਹੜਾ ਹੈਗਾ ਉਹ ਸਾਈਜ਼ ਦੇ ਹਿਸਾਬ ਨਾਲ ਹਲਕਾ ਹੋਣਾ ਚਾਹੀਦਾ, ਅਤੇ ਜੇ ਹਲਕਾ ਤਾਂ ਇਹਦੇ ਮੋਇਸਚਰ ਘੱਟ ਹੈ ਅਤੇ ਇਹਦੀ ਸ਼ੈਲਫ ਲਾਈਫ ਜ਼ਿਆਦਾ ਹੈ। ਜੇ ਬਰੀਕ ਛਿਲਕਾ ਉਤਰ ਰਿਹਾ ਤਾਂ ਸਮਝ ਲਓ ਫਰੈਸ਼ ਹੈ, ਲੈ ਲਓ। ਅਦਰਕ ਇਹ ਜਿਹੜੀ ਬਹੁਤ ਜ਼ਿਆਦਾ ਤੁਹਾਨੂੰ ਸ਼ਾਈਨੀ ਸਾਫ਼ ਸੁਥਰੀ ਦਿਖਦੀ ਹੈ, ਇਹ ਨਾ ਖਰੀਦੋ। ਇਹਨੂੰ ਨਾਰਮਲੀ ਤੇਜ਼ਾਬ ਨਾਲ ਧੋ ਕੇ ਬਹੁਤ ਜ਼ਿਆਦਾ ਅਟਰੈਕਟਿਵ ਬਣਾਇਆ ਜਾਂਦਾ, ਇਹ ਸਹੀ ਨਹੀਂ ਹੈਗੀ। ਜਿਹੜੀ ਅਦਰਕ ਇੰਨੀ ਸ਼ਾਈਨੀ ਨਾ ਹੋਵੇ, ਬਲਕਿ ਥੋੜ੍ਹੀ ਬਹੁਤੀ ਜੇ ਉਹਦੇ 'ਤੇ ਮਿੱਟੀ ਲੱਗੀ ਹੋਵੇ, ਇਹ ਬੈਟਰ ਹੈ, ਇਹ ਖਰੀਦਣੀ ਚਾਹੀਦੀ ਹੈ ਸਾਨੂੰ। ਇਹ ਡਰਾਈ ਹੋਣੀ ਚਾਹੀਦੀ ਹੈ, ਬਹੁਤ ਗਿੱਲੀ ਨਹੀਂ ਹੋਣੀ ਚਾਹੀਦੀ। ਜੇ ਤੋੜੋ ਵਿੱਚੋਂ ਇਹਦੇ ਧਾਗੇ ਜੇ ਨਿਕਲਦੇ ਨੇ ਤਾਂ ਸਮਝੋ ਫਰੈਸ਼ ਹੈ। ਟਮਾਟਰ ਟਮਾਟਰ ਦੋ ਤਰ੍ਹਾਂ ਦਾ ਹੁੰਦਾ, ਇੱਕ ਗੋਲ ਹੁੰਦਾ ਔਰ ਇੱਕ ਥੋੜ੍ਹਾ ਲੰਬਾ ਹੁੰਦਾ। ਜਿਹੜਾ ਜਿਹੜਾ ਗੋਲ ਹੈ ਇਹਨੂੰ ਦੇਸੀ ਟਮਾਟੋ ਕਿਹਾ ਜਾਂਦਾ। ਇਹ ਖੱਟਾ ਹੁੰਦਾ ਔਰ ਇਹਦੀ ਜਿਹੜੀ ਉਹ ਹੈ ਬਹੁਤ ਸਵਾਦ ਬਣਦੀ ਹੈ ਔਰ ਇਹਦਾ ਛਿਲਕਾ ਵੀ ਬਰੀਕ ਹੁੰਦਾ। ਜਿਹੜਾ ਓਵਲ ਹੈਗਾ ਇਹ ਇਹ ਹਾਈਬ੍ਰਿਡ ਟਮਾਟੋ ਹੈ, ਇਹ ਮਿੱਠਾ ਹੁੰਦਾ, ਇੰਨਾ ਜੂਸੀ ਵੀ ਨਹੀਂ ਹੁੰਦਾ। ਇਹ ਸੈਂਡਵਿਚ, ਬਰਗਰ ਔਰ ਸਲਾਦ ਵਾਸਤੇ ਜ਼ਿਆਦਾ ਵਰਤਿਆ ਜਾਂਦਾ। ਇਹ ਜ਼ਿਆਦਾ ਢਿੱਲਾ ਨਹੀਂ ਹੋਣਾ ਚਾਹੀਦਾ, ਟਾਈਟ ਹੋਣਾ ਚਾਹੀਦਾ। ਇਹਦੀ ਖੁਸ਼ਬੂ ਜਿੱਥੋਂ ਇਹਦੀ ਡਾਲੀ ਨਾਲ ਜੁੜਿਆ ਉੱਥੋਂ ਲਓਗੇ ਤਾਂ ਤੁਹਾਨੂੰ ਇਹਦੀ ਖੁਸ਼ਬੂ ਜੇ ਵਧੀਆ ਆ ਰਹੀ ਹੈ ਤਾਂ ਸਹੀ ਹੈ, ਅਤੇ ਜੇ ਇਹਦੇ ਨਾਲ ਇਹਦੀ ਡਾਲੀ ਜੁੜੀ ਹੋਈ ਹੈ ਤਾਂ ਇਹ ਸਮਝ ਲਓ ਕਿ ਇਹਨੂੰ ਕੱਚਾ ਤੋੜਿਆ ਗਿਆ ਸੀਗਾ। ਜਿਹਦੀ ਡਾਲੀ ਨਾਲ ਨਾ ਹੋਵੇ ਉਸੇ ਨੂੰ ਖਰੀਦਣਾ ਚਾਹੀਦਾ, ਉਹੀ ਪੱਕੇ ਦੀ ਨਿਸ਼ਾਨੀ ਹੈ। ਤੋ ਜੇ ਤੁਸੀਂ ਆਪਣੇ ਬੱਚਿਆਂ ਦਾ ਸਵਾਸਥ ਧਿਆਨ ਦੇ ਵਿੱਚ ਰੱਖਣਾ, ਗੱਲ ਖਾਣ ਪੀਣ ਦੀ ਹੋ ਰਹੀ ਹੈ, ਲੇਕਿਨ ਅੱਜ ਦੀ ਡੇਟ ਦੇ ਵਿੱਚ ਅਸੀਂ ਸਟ੍ਰੈਸ ਜਿਹੜੀ ਖਾਂਦੇ ਹਾਂ ਉਹਨੂੰ ਕਿਵੇਂ ਮੈਨੇਜ ਕਰਨਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਡਾ ਜਿਹੜਾ ਐਕਸਰਸਾਈਜ਼ ਹੈ ਉਹ ਉਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਖਾਣ ਪੀਣ, ਸਾਰੀ ਚੀਜ਼ ਦੀ ਗੱਲ ਹੋਊਗੀ ਡੀਟੇਲ ਦੇ ਵਿੱਚ, ਪਰ ਇੱਕ ਕਦਮ ਇੱਕ ਟਾਈਮ 'ਤੇ ਰੱਖੀਏ। ਜੇ ਬੱਚੇ ਤੁਹਾਡੇ ਬਾਹਰ ਪੜ੍ਹਦੇ ਆ ਜਾਂ ਮੀਆਂ ਬੀਵੀ ਦੋਹੇ ਕੰਮ ਕਰਦੇ ਆ, ਤਾਂ ਤੁਸੀਂ ਐਟਲੀਸਟ ਵਧੀਆ ਸਬਜ਼ੀ ਦੀ ਚੋਣ ਕਰਕੇ ਬਾਜ਼ਾਰੋਂ ਲੈ ਕੇ ਆਓ। ਉਹਨੂੰ ਕੱਟਣਾ ਛਿੱਲਣਾ ਮੈਨੂੰ ਲੱਗ ਪਤਾ ਬਹੁਤ ਮਿਹਨਤ ਹੈ, ਫਿਰ ਉਹਨੂੰ ਭੁੰਨਣਾ ਬੜੀ ਮਿਹਨਤ ਹੈ ਉਹਦੇ ਵਿੱਚ, ਲੇਕਿਨ ਉਹਦੀ ਤੁਸੀਂ ਰੈਡੀ ਟੂ ਯੂਜ਼ ਕਰੀ ਬਣਾਓ, ਇੰਡੀਅਨ ਜਿਹੜੀ ਆਪਣੀ ਕਰੀ ਪੇਸਟ ਬਣਾ ਲਓ ਔਰ ਉਹ ਖਰਾਬ ਹੀ ਨਹੀਂ ਹੁੰਦੀ। ਪਰ ਉਹਦੇ ਵਿੱਚ ਕਿੰਨਾ ਤੇਲ ਪੈਣਾ ਚਾਹੀਦਾ, ਕਿੰਨਾ ਪਿਆਜ਼ ਤੁਹਾਨੂੰ ਭੁੰਨਣਾ ਚਾਹੀਦਾ, ਟਮਾਟਰ ਦੇਖੋ, ਤੇਲ ਤੇਲ ਸਰ੍ਹੋਂ ਦਾ ਪਾ ਲਓ, ਸਨਫਲਾਵਰ ਆਇਲ ਪਾ ਲਓ, ਕਿਉਂਕਿ ਯੰਗਸਟਰਸ ਨੂੰ ਸਰ੍ਹੋਂ ਦਾ ਤੇਲ ਦਾ ਟੇਸਟ ਸ਼ਾਇਦ ਅੱਛਾ ਨਾ ਲੱਗੇ, ਪਰ ਜਿਹੜਾ ਮਸਾਲਾ ਅਸੀਂ ਬਣਾਉਂਦੇ ਹਾਂ ਮੈਂ ਤੁਹਾਨੂੰ ਦਾਅਵਾ ਕਰਦਾ ਕਿ ਉਹ ਵੀ ਟੇਸਟ ਵਧੀਆ ਲੱਗੂਗਾ ਉਹਦਾ ਤੁਹਾਨੂੰ। ਅਤੇ ਉਹਦੇ ਵਿੱਚ ਪਿਆਜ਼, ਟਮਾਟਰ, ਅਦਰਕ, ਲਸਣ, ਹਲਦੀ, ਧਨੀਆ ਅਤੇ ਜੀਰਾ ਅਤੇ ਗਰਮ ਮਸਾਲਾ ਥੋੜ੍ਹਾ ਜਿਹਾ, ਗਰਮ ਮਸਾਲੇ 'ਤੇ ਅਲੱਗ ਤੋਂ ਚਰਚਾ ਕਰ ਲਾਂਗੇ ਆਪਾਂ। ਇਹ ਸਾਰਾ ਐਡ ਕਰਕੇ ਤੁਸੀਂ ਉਹਦੀ ਬਣਾ ਕੇ ਰੱਖ ਲਓ ਕਰੀ। ਦਸ ਮਿੰਟ ਲੱਗਣਗੇ ਕੁਛ ਵੀ ਬਣਾਉਣ ਵਾਸਤੇ, ਦਸ ਮਿੰਟ ਤੋਂ ਜ਼ਿਆਦਾ, ਦਸ ਪੰਦਰਾਂ ਮਿੰਟ ਤੋਂ ਜ਼ਿਆਦਾ ਨਹੀਂ ਲੱਗਣਗੇ, ਚਾਹੇ ਤੁਸੀਂ ਵੈਜੀਟੇਰੀਅਨ ਬਣਾਉਂਦੇ ਹੋ ਅਤੇ ਚਾਹੇ ਤੁਸੀਂ ਨਾਨ ਵੈਜੀਟੇਰੀਅਨ ਬਣਾਉਂਦੇ ਹੋ। ਹਾਂ, ਉਹਨੂੰ ਜਿਹੜੀ ਇਹ ਕਰੀ ਹੈ ਉਹਨੂੰ ਤਿਆਰ ਕਰਨ ਦੇ ਵਿੱਚ ਟਾਈਮ ਲੱਗੂਗਾ, ਮਿਹਨਤ ਲੱਗੂਗੀ। ਜਦੋਂ ਇਹ ਅਵੇਲੇਬਲ ਹੋਊਗੀ ਸਾਡੇ ਕੋਲੇ, ਜਦੋਂ ਆਪਾਂ ਇਹ ਬੱਚਿਆਂ ਨੂੰ ਭੇਜ ਦਾਂਗੇ, ਤੁਸੀਂ ਜਾਰ ਦੇ ਵਿੱਚ ਉਹਨੂੰ ਭੇਜ ਦਿਓ, ਫਿਰ ਉਹ ਰੈਸਟੋਰੈਂਟ ਜਾਣ ਦੀ ਲੋੜ ਹੀ ਨਹੀਂ ਸਮਝਣਗੇ। ਦਸ ਪੰਦਰਾਂ ਮਿੰਟ ਤਾਂ ਇਨਵੈਸਟ ਕਰ ਲੈਣਗੇ ਉਹ। ਜੇ ਤੁਸੀਂ ਦੋਹੇ ਮੀਆਂ ਬੀਵੀ ਵੀ ਕੰਮ ਕਰਨ ਵਾਲੇ ਹੋ ਤਾਂ ਇੰਜੋਏਬਲ ਹੋ ਜਾਊਗਾ ਫੂਡ ਬਣਾਉਣਾ। ਇਹ ਮੈਂ ਵੀ ਇਹ ਮਸਾਲਾ ਰੈਡੀ ਕੀਤਾ ਇਹ, ਔਰ ਟੋਟਲ ਮਤਲਬ ਸਾਡੇ ਕੋਲੇ ਫਸਾਈ ਦੀਆਂ ਸਾਰੀਆਂ ਮਾਨਤਾ ਦੇ ਉੱਤੇ ਖਰਾ ਇਹ, ਸਾਰੀਆਂ ਰਜਿਸਟ੍ਰੇਸ਼ਨਸ ਦੇ ਨਾਲ ਪੂਰੇ ਹਾਈਜੀਨਿਕ ਤਰੀਕੇ ਨਾਲ ਕੰਟਰੋਲ ਟੈਂਪਰੇਚਰ 'ਤੇ। ਅਤੇ ਜਿਹੜੀ ਸਾਡੀ ਪੁਰਾਣੀਆਂ ਦਾਦੀਆਂ ਨਾਨੀਆਂ ਬਣਾਉਂਦੀਆਂ ਸੀ ਉਹਨੂੰ ਅਤੇ ਅਜੋਕੀ ਸਾਇੰਸ ਨੂੰ ਰਲਾ ਕੇ ਕਿੰਨੇ ਕਿੰਨੇ ਪਰਸੈਂਟ ਇਹ ਪੈਣਾ ਚਾਹੀਦਾ, ਕਿਹੜੀ ਕਿਹੜੀ ਚੀਜ਼ ਪੈਣੀ ਚਾਹੀਦੀ ਹੈ, ਉਹ ਮਸਾਲਾ ਤਿਆਰ ਕਰਿਆ। ਉਹ ਇੱਕ ਤਾਂ ਤੁਹਾਨੂੰ ਪੈਕਟਸ ਦੇ ਵਿੱਚ ਮਿਲਦਾ, ਮਤਲਬ ਜਿਹੜਾ ਤੁਸੀਂ ਉਹਦਾ ਖਰਚਾ ਘੱਟ ਹੈ, ਰੀਫਿਲ ਪੈਕਟਸ ਹੈ, ਉਹ ਦੋ ਸੌ ਗ੍ਰਾਮ ਦੀ ਪੈਕਿੰਗ ਹੈ, ਇੱਕ ਕਿੱਲੋ ਦੀ ਔਰ ਦੋ ਕਿੱਲੋ ਦੀ, ਔਰ ਜਾਂ ਫਿਰ ਜਾਰ ਹੈ। ਇਹ ਜਾਰ ਜਿਹੜਾ ਹੈਗਾ ਪ੍ਰੋਪਰ ਫੂਡ ਗ੍ਰੇਡ ਜਾਰ ਹੈ ਔਰ ਇਹਦੇ ਅੰਦਰ ਇੱਥੇ ਸੀਲ ਹੁੰਦੀ ਹੈ ਤਾਂ ਕਿ ਹਵਾ ਨਾ ਲੱਗੇ, ਔਰ ਇਹਦੇ ਇਹਨੂੰ ਤੁਸੀਂ ਮਤਲਬ ਖਾਲੀ ਕਰਕੇ ਹੋਰ ਜਗ੍ਹਾ ਵੀ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਵੀ ਇੱਕ ਕਿੱਲੋ ਔਰ ਦੋ ਕਿੱਲੋ ਦੀ ਪੈਕਿੰਗ ਹੈ। ਇਹ ਮਸਾਲਾ ਕਿਵੇਂ ਯੂਜ਼ ਕਰਨਾ ਉਹ ਤੁਹਾਨੂੰ ਇਹ ਵੀਡੀਓ ਦੇਖ ਕੇ ਪਤਾ ਲੱਗ ਜਾਏਗਾ।
ਰੈਡੀ ਟੂ ਯੂਜ਼ ਪੰਜਾਬੀ ਤਰੀ ਪੇਸਟ ਨੂੰ ਪੈਨ ਦੇ ਵਿੱਚ ਪਾਓ ਔਰ ਇੱਕ ਮਿੰਟ ਤੱਕ ਇਹਨੂੰ ਗਰਮ ਹੋ ਲੈਣ ਦਿਓ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਸੌ ਅੱਸੀ ਐਮ ਐਲ ਪਾਣੀ ਪਾ ਕੇ ਪੰਜ ਮਿੰਟ ਤੱਕ ਇਹਨੂੰ ਉਬਾਲੀ ਆਉਣ ਤੱਕ ਗਰਮ ਕਰੋ। ਜਦੋਂ ਇਹ ਉਬਾਲੀ ਆ ਜਾਵੇ, ਉਦੋਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਬਜ਼ੀ, ਪਨੀਰ, ਚਿਕਨ ਪਾਓ ਔਰ ਉਹਨੂੰ ਪੰਦਰਾਂ ਤੋਂ ਵੀਹ ਮਿੰਟ ਦੇ ਤੱਕ ਪਕਾਓ। ਇਹਦੇ ਵਿੱਚ ਤੁਸੀਂ ਚਾਹੋ ਤਾਂ ਨਮਕ ਔਰ ਮਿਰਚ ਸਵਾਦ ਅਨੁਸਾਰ ਐਡ ਕਰ ਸਕਦੇ ਹੋ, ਕਿਉਂਕਿ ਨਮਕ ਔਰ ਮਿਰਚ ਦੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਪਕਾਉਣ ਦੀ ਜ਼ਰੂਰਤ ਨਹੀਂ ਹੈ। ਇਸ ਤੋਂ ਬਾਅਦ ਚਾਹੋ ਤਾਂ ਇਹਦੇ ਉੱਤੇ ਤੁਸੀਂ ਫਰੈਸ਼ ਧਨੀਆ ਵੀ ਪਾ ਸਕਦੇ ਹੋ, ਜਦ ਕਿ ਧਨੀਆ ਆਲਰੇਡੀ ਇਹਦੇ ਵਿੱਚ ਹੈ। ਬਸ ਇੰਨਾ ਕਰੋ, ਤੁਹਾਡਾ ਬਹੁਤ ਸਵਾਦ ਪਨੀਰ, ਚਿਕਨ, ਕੋਈ ਵੀ ਸਬਜ਼ੀ ਤਿਆਰ ਹੈ। ਇਹ ਕਨਵੀਨੀਐਂਟ ਹੈ, ਟੇਸਟੀ ਹੈ, ਕਾਸਟ ਇਫੈਕਟਿਵ ਹੈ ਔਰ ਹੈਲਦੀ ਤਾਂ ਇਹ ਹੈ ਹੀ ਹੈ।
ਤੋ ਹੁਣ ਸਵਾਲ ਇਹ ਆਏਗਾ ਕਿ ਜੇ ਅਸੀਂ ਗ੍ਰੀਨ ਟੀ ਨਾ ਪੀਏ ਤਾਂ ਕੀ ਪੀਏ ਉਹਦੀ ਜਗ੍ਹਾ? ਉਹਦੀ ਜਗ੍ਹਾ ਬਲੈਕ ਕੌਫੀ। ਹਾਂਜੀ, ਬਲੈਕ ਕੌਫੀ ਬਿਨਾਂ ਚੀਨੀ, ਬਿਨਾਂ ਦੁੱਧ ਤੋਂ ਤਿੰਨ ਕੱਪ ਤੁਸੀਂ ਪੀਓ, ਤੁਹਾਡੇ liver ਵਾਸਤੇ ਬਿਹਤਰੀਨ ਹੈ ਇਹ, ਬਹੁਤ ਬਿਹਤਰੀਨ ਹੈ। diabetes ਵਾਸਤੇ ਵੀ ਬਹੁਤ ਬਿਹਤਰੀਨ ਇਹਦੇ ਰਿਜ਼ਲਟਸ ਹੈ। ਦੂਸਰੀ ਚੀਜ਼ ਹੈ ਐਕਸਰਸਾਈਜ਼। ਪੂਰੇ ਇੱਕ ਹਫਤੇ ਦੇ ਵਿੱਚ ਡੇਢ ਸੌ ਤੋਂ ਦੋ ਸੌ ਮਿੰਟ ਜੇ ਤੁਸੀਂ ਮੋਡਰੇਟ ਤੇ ਰਿਗਰਸ ਐਕਸਰਸਾਈਜ਼ ਕਰ ਲਓ, ਇਨਫ ਹੈ ਇਹ, ਇਨਫ ਹੈ ਇਹ। ਮੋਡਰੇਟ ਤੇ ਰਿਗਰਸ ਦਾ ਮਤਲਬ ਮੋਡਰੇਟ ਹੈ ਕਿ ਤੁਸੀਂ ਸਾਈਕਲਿੰਗ ਕਰ ਲਈ, ਬ੍ਰਿਸਕ ਵਾਕਿੰਗ ਕਰ ਲਈ, ਤੇਜ਼ੀ ਨਾਲ ਚੱਲ ਪਏ। ਬ੍ਰਿਸਕ ਵਾਕ ਦਾ ਮਤਲਬ ਇੱਕ ਮਿੰਟ ਦੇ ਅੰਦਰ ਸੱਠ ਸਕਿੰਟ ਦੇ ਵਿੱਚ ਸੌ ਕਦਮ। ਤੇ ਜਾਂ ਫਿਰ ਤੁਸੀਂ ਰਿਗਰਸ ਕਰਦੇ ਹੋ, ਜਿਮ ਦੇ ਅੰਦਰ ਜਾਂਦੇ ਹੋ, weight lifting ਕਰਦੇ ਹੋ, ਜ਼ਿਆਦਾ ਮਤਲਬ ਸਟ੍ਰੈਸ ਵਾਲੀਆਂ ਐਕਸਰਸਾਈਜ਼ ਕਰਦੇ ਹੋ, ਉਹ ਡੇਢ ਘੰਟਾ ਪੂਰੇ ਇੱਕ ਹਫਤੇ ਦੇ ਵਿੱਚ। ਇੰਨਾ ਵੀ ਜੇ ਅਸੀਂ ਕਰ ਲਈਏ ਤਾਂ ਸਾਡਾ liver ਜਿਹੜਾ ਉਹ ਬਚਿਆ ਰਹੂਗਾ। liver ਬਾਡੀ ਦਾ ਸਭ ਤੋਂ ਕੰਪਲੈਕਸ ਆਰਗਨ ਹੈ, ਸਭ ਤੋਂ ਜਟਿਲ ਆਰਗਨ ਹੈ। ਜਦ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਭ ਤੋਂ ਜਟਿਲ ਆਰਗਨ ਕਿਹੜਾ ਹੋਊਗਾ, ਤਾਂ ਸਭ ਤੋਂ ਪਹਿਲਾਂ ਸਾਡਾ ਆਉਂਦਾ ਵੀ ਬ੍ਰੇਨ, ਜਿਹੜਾ ਦਿਮਾਗ ਹੈ, ਸਭ ਤੋਂ ਜਟਿਲ ਹੋਊਗਾ। ਇਸ ਤਰ੍ਹਾਂ ਨਹੀਂ ਹੈ। ਬ੍ਰੇਨ ਪ੍ਰਾਇਮਰੀਲੀ ਦੋ ਤਰ੍ਹਾਂ ਦੇ ਸੈੱਲਾਂ ਦੇ ਨਾਲ ਹੀ ਬਣਿਆ ਹੋਇਆ। ਉਸ ਤੋਂ ਬਾਅਦ ਆ ਗਿਆ heart. heart ਪ੍ਰਾਇਮਰੀਲੀ ਚਾਰ ਤਰ੍ਹਾਂ ਦੇ ਸੈੱਲਾਂ ਨਾਲ ਬਣਿਆ ਹੋਇਆ। ਜਿਹੜਾ liver ਹੈ ਉਹ ਪੰਜ ਤਰ੍ਹਾਂ ਦੇ ਪ੍ਰਾਇਮਰੀ ਸੈੱਲਸ ਨੇ, ਅੱਗੇ ਸੈਕੰਡਰੀ ਹੋਰ ਤਰ੍ਹਾਂ ਹੋਰ ਵੀ ਹੈਗੇ ਨੇ। ਤੋ ਸਭ ਤੋਂ ਕੰਪਲੈਕਸ ਇਹ ਪੁਰਜਾ ਸਾਡੇ ਸਰੀਰ ਦਾ ਔਰ ਸੈਕਿੰਡ ਲਾਰਜੈਸਟ ਆਰਗਨ ਹੈ। ਸਭ ਤੋਂ ਵੱਡਾ ਆਰਗਨ ਹੈ ਸਾਡਾ ਸਕਿਨ, ਸਾਰੀ ਜਿਹੜੀ ਚਮੜੀ ਹੈ, ਚਾਰ ਕੁ ਕਿਲੋ ਇਹਦਾ ਵਜ਼ਨ ਹੁੰਦਾ। liver ਦਾ ਵਜ਼ਨ ਸਵਾ ਕਿਲੋ ਜਨਾਨੀਆਂ ਦਾ, ਫੀਮੇਲਸ ਦਾ, ਔਰ ਡੇਢ ਕੁ ਕਿਲੋ ਜਿਹੜਾ ਉਹ ਮਰਦਾਂ ਦਾ ਇਹਦਾ ਵਜ਼ਨ ਹੁੰਦਾ। ਔਰ ਇਹ ਜਿਹੜੇ ਸੈੱਲਾਂ ਨਾਲ ਬਣਿਆ ਹੋਇਆ, ਤੀਹ ਬਿਲੀਅਨ ਸੈੱਲਸ, ਮਤਲਬ ਤਿੰਨ ਹਜ਼ਾਰ ਕਰੋੜ ਸੈੱਲਾਂ ਦਾ ਬਣਿਆ ਹੋਇਆ। ਤੇ ਜਦੋਂ ਅਸੀਂ ਇਹਨੂੰ ਫੈਟੀ liver ਕਹਿੰਦੇ ਹਾਂ ਤਾਂ ਸੈੱਲਾਂ ਦੇ ਅੰਦਰ ਫੈਟ ਡਿਪੋਜ਼ਿਟ ਹੁੰਦੀ ਹੈ। ਫੈਟੀ liver ਪਹਿਲੀ ਸਟੇਜ ਦੇ ਉੱਤੇ ਕੋਈ ਇੰਨਾ ਖਤਰਨਾਕ ਨਹੀਂ ਹੈਗਾ, ਫੈਟ ਉਹਦੇ ਅੰਦਰ ਡਿਪੋਜ਼ਿਟ ਹੈ, ਕੋਈ ਗੱਲ ਨਹੀਂ। ਲੇਕਿਨ ਫੈਟ ਜਿਵੇਂ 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 ਵੱਧਦੀ ਹੈ ਉਹ, ਤਾਂ ਇਨਫਲੇਮੇਸ਼ਨ ਹੁੰਦੀ ਹੈ, ਸੋਜਾ ਆਉਣਾ ਸ਼ੁਰੂ ਹੋ ਜਾਂਦਾ। ਸੋਜੇ ਵੇਲੇ ਵੀ ਇੰਨਾ ਕੋਈ ਜ਼ਿਆਦਾ ਖਤਰਨਾਕ ਨਹੀਂ ਹੈ ਉਹ, ਲੇਕਿਨ ਜਦੋਂ ਸੋਜਾ ਜ਼ਰੂਰਤ ਤੋਂ ਵੱਧ ਜਾਂਦਾ ਉਦੋਂ ਫਿਰ ਉਹ ਸੈੱਲ ਮਰਨੇ ਸ਼ੁਰੂ ਹੋ ਜਾਂਦੇ ਨੇ। ਜਿੱਥੋਂ ਸੈੱਲ ਮਰ ਗਏ ਉੱਥੋਂ ਸਕਾਰ ਹੋ ਜਾਂਦਾ, ਕੱਟ ਪੈ ਜਾਂਦਾ, ਮਤਲਬ ਉਨੇ ਸੈੱਲ ਮਰ ਗਏ ਤਾਂ ਉਹਨਾਂ ਕੱਟ ਪੈ ਗਿਆ, ਇਹਨੂੰ ਫਾਈਬਰੋਸਿਸ ਕਹਿੰਦੇ ਨੇ। ਤੋ ਜਦੋਂ ਮਤਲਬ liver ਇੱਕ ਇਹੋ ਜਿਹਾ ਆਰਗਨ ਹੈ ਜਿਹੜਾ ਆਪਣੇ ਆਪ ਨੂੰ ਰਿਪੇਅਰ ਕਰਦਾ, ਆਪਣੇ ਆਪ ਨੂੰ ਰਿਪੇਅਰ ਕਰ ਸਕਦਾ, ਸੱਤਰ ਅੱਸੀ ਪਰਸੈਂਟ ਤੱਕ ਵੀ ਮਰ ਜੇ ਤਾਂ ਆਪਣੇ ਆਪ ਨੂੰ ਰਿਪੇਅਰ ਕਰ ਸਕਦਾ ਹੈ, ਕਿਉਂਕਿ ਇਹ ਤੁਹਾਡਾ ਫਸਟ ਲਾਈਨ ਆਫ ਡਿਫੈਂਸ ਹੈ। ਜਦੋਂ ਤੁਸੀਂ ਕੁਝ ਵੀ ਖਾਂਦੇ ਹੋ, ਉਹ ਉਹਦੇ ਚੋਂ ਜ਼ਹਿਰਾਂ ਇਹਨੇ ਕੱਢਣੀਆਂ ਨੇ, ਚਾਹੇ ਉਹ ਗਿਲੋਏ ਦੇ ਵਿੱਚ ਜ਼ਹਿਰ ਹੈ ਤੇ ਚਾਹੇ ਉਹ ਤੁਹਾਡੀ ਕੈਮੀਕਲ ਦੀ ਬਣੀ ਹੋਈ ਗੋਲੀ ਦੇ ਵਿੱਚ ਜ਼ਹਿਰ ਹੈ, ਇਸੇ ਨੇ ਕੱਢਣੀ ਆ ਉਹ। ਤੋ ਇਸ ਕਰਕੇ ਆਪਣੇ ਆਪ ਨੂੰ ਰਿਪੇਅਰ ਕਰਨ ਦੀ ਸ਼ਮਤਾ ਵੀ ਪਰਮੇਸ਼ਵਰ ਨੇ ਇਹਨੂੰ ਦਿੱਤੀ ਹੈ।
ਤੇ ਜਦੋਂ ਇੰਨੇ ਸਾਰੇ ਸਕਾਰਸ ਤੁਹਾਡੇ liver ਦੇ ਅੰਦਰ ਪੈਦਾ ਹੋਣੇ ਸ਼ੁਰੂ ਹੁੰਦੇ, ਫਾਈਬਰੋਸਿਸ ਤੋਂ ਬਾਅਦ ਫਿਰ ਸਿਰੋਸਿਸ ਕਹਿ ਦਿੰਦੇ, ਫਿਰ ਉਹ ਸੁੰਗੜ ਜਾਂਦਾ ਕਿਉਂਕਿ ਫਟ ਜਾਂਦੇ ਆ ਉਹ ਸਾਰੇ, ਫਿਰ ਉਸ ਤੋਂ ਬਾਅਦ liver ਕੈਂਸਰ ਵੀ ਹੋ ਜਾਂਦਾ। ਤਾਂ liver ਨੂੰ ਡੈਮੇਜ ਤੋਂ ਬਚਾਉਣਾ ਜੇ ਤੁਸੀਂ, ਪਹਿਲੀ ਗੱਲ ਤਾਂ ਸਾਫ਼ ਸੁਥਰਾ ਖਾਓ, ਵਧੀਆ ਖਵਾਓ, ਸਵਾਦ ਹੋਣਾ ਚਾਹੀਦਾ ਖਾਣਾ। ਸਵਾਦ ਖਾਣਾ ਬਹੁਤ ਸਵਾਦ ਬਣ ਸਕਦਾ ਜੇ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕਿਵੇਂ ਬਣਾਉਣਾ। ਪਲੱਸ ਜਿਹੜੀ ਤੁਹਾਡੀ ਗ੍ਰੀਨ ਟੀ ਹੈ, ਇਹਦੇ 'ਤੇ ਤਾਂ ਕਾਟਾ ਮਾਰੋ ਇਹਨੂੰ। Excessive green tea is not good for you. ਇਹਦੀ ਜਗ੍ਹਾ ਬਲੈਕ ਕਾਫੀ ਦੇ ਨਾਲ ਤੁਸੀਂ ਇਹਨੂੰ ਰਿਪਲੇਸ ਕਰ ਸਕਦੇ ਹੋ। ਇੱਕ ਹਫਤੇ ਦੇ ਵਿੱਚ ਮਤਲਬ ਡੇਢ ਸੌ ਮਿੰਟ ਕੋਈ ਜ਼ਿਆਦਾ ਨਹੀਂ ਹੈਗੇ, ਢਾਈ ਤਿੰਨ ਘੰਟੇ ਤਾਂ ਐਕਸਰਸਾਈਜ਼ ਕੋਈ ਵੀ ਬੰਦਾ ਕਰ ਹੀ ਸਕਦਾ। ਵਧੀਆ ਨੀਂਦ, ਸਟ੍ਰੈਸ ਫਰੀ ਜੇ ਅਸੀਂ ਰਹਾਂਗੇ। ਤੋ ਇਹਨਾਂ ਅੱਖਰਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦੇਣਾ। ਤੋ ਕਿਸੇ ਵੀ ਔਸ਼ਧੀ ਨੂੰ ਇਹ ਨਾ ਸਮਝੋ ਕਿ ਇਹ ਰਾਮਬਾਣੀ ਔਰ ਕਦੀ ਵੀ ਲਿਆ, ਤੁਲਸੀ ਚੱਕ ਲਈ, ਕਦੀ ਕੁਛ ਖਾ ਲਿਆ, ਇਸ ਤਰ੍ਹਾਂ ਕਿਰਪਾ ਕਰਕੇ ਨਾ ਕਰੋ। ਪੂਰੇ ਜੀਵਨ ਸ਼ੈਲੀ ਨੂੰ ਬਦਲਣ ਦੀ ਕੋਸ਼ਿਸ਼ ਜਦੋਂ ਅਸੀਂ ਕਰਾਂਗੇ, ਉਦੋਂ ਹੀ ਅਸੀਂ ਸਿਹਤਯਾਬ ਰਹਿ ਸਕਾਂਗੇ ਤੇ ਜੇ ਅਸੀਂ ਕਿਸੇ ਰੋਗ ਦੇ ਗ੍ਰਸਤ ਹੋ ਚੁੱਕੇ ਹਾਂ ਤਾਂ ਉਹ ਰੋਗ ਦੇ ਵਿੱਚੋਂ ਬਾਹਰ ਨਿਕਲ ਸਕਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।